ਦੋ ਹਜ਼ਾਰ ਚੌਵੀ ਦੀਆਂ ਲੋਕ ਸਭਾ ਚੋਣਾਂ ਨੂੰ ਲੈ ਕੇ ਜਿੱਥੇ ਸਿਆਸੀ ਪਾਰਟੀਆਂ ਵੱਲੋਂ ਜ਼ੋਰ-ਸ਼ੋਰ ਨਾਲ ਚੋਣ ਪ੍ਰਚਾਰ ਕੀਤਾ ਜਾ ਰਿਹਾ ਹੈ, ਉੱਥੇ ਹੀ ਵੱਖ-ਵੱਖ ਹਲਕਿਆਂ ਦੇ ਵਿੱਚ ਰੈਲੀਆਂ ਦਾ ਦੌਰ ਵੀ ਲਗਾਤਾਰ ਜਾਰੀ ਹੈ। ਬੀਤੇ ਦਿਨੀ ਮਾਨਸਾ ਦੇ ਵਿੱਚ ਭਾਜਪਾ ਵੱਲੋਂ ਕਰਵਾਈ ਜਾ ਰਹੀ ਰੈਲੀ ਦੌਰਾਨ ਕੇਂਦਰੀ ਮੰਤਰੀ ਸਮ੍ਰਿਤੀ ਇਰਾਨੀ ਦੇ ਹੈਲੀਕਾਪਟਰ ਨੂੰ ਉਤਾਰਨ ਦੀ ਇਜਾਜ਼ਤ ਨਾ ਦਿੱਤੇ ਜਾਣ ਦਾ ਮਾਮਲਾ ਲਗਾਤਾਰ ਅੱਗੇ ਵਧਦਾ ਜਾ ਰਿਹਾ ਹੈ। ਭਾਜਪਾ ਦੀ ਬਠਿੰਡਾ ਤੋਂ ਉਮੀਦਵਾਰ ਪਰਮਪਾਲ ਕੌਰ ਨੇ ਕਿਹਾ ਕਿ ਆਮ ਆਦਮੀ ਪਾਰਟੀ ਅਤੇ ਸ਼੍ਰੋਮਣੀ ਅਕਾਲੀ ਦਲ ਦੀ ਚੜ੍ਹਤ ਤੋਂ ਘਬਰਾਏ ਹੋਏ ਨੇ, ਇਸੇ ਲਈ ਉਹਨਾਂ ਨੂੰ ਆਨੇ ਬਹਾਨੇ ਪਰੇਸ਼ਾਨ ਕੀਤਾ ਜਾ ਰਿਹਾ ਹੈ। ਕਦੇ ਉਹਨਾਂ ਦੀ ਰਿਟਾਇਰਮੈਂਟ ਨੂੰ ਲੈ ਕੇ ਮੁਸ਼ਕਿਲਾਂ ਖੜ੍ਹੀਆਂ ਕੀਤੀਆਂ ਜਾ ਰਹੀਆਂ ਨੇ ਅਤੇ ਕਦੇ ਰਾਜਨਾਥ ਸਿੰਘ ਦੀ ਰੈਲੀ ਸੰਬੰਧੀ ਸਟੇਡੀਅਮ ਦੀ ਇਜਾਜ਼ਤ ਦੇ ਕੇ ਕੈਂਸਲ ਕੀਤੀ ਜਾ ਰਹੀ ਹੈ ਅਤੇ ਕਦੀ ਉਹਨਾਂ ਦੇ ਘਰ ਅੱਗੇ ਧਰਨੇ ਲਗਾ ਕੇ ਕਿਸਾਨ ਬਿਠਾ ਦਿੱਤੇ ਜਾ ਰਹੇ ਨੇ। ਅਤੇ ਹੁਣ ਤਾਂ ਹੱਦ ਹੀ ਹੋ ਗਈ ਕਿ ਮਾਨਸਾ ਵਿਖੇ ਭਾਜਪਾ ਵੱਲੋਂ ਕੀਤੀ ਜਾ ਰਹੀ ਫਤਿਹ ਰੈਲੀ ਦੌਰਾਨ ਕੇਂਦਰੀ ਮੰਤਰੀ ਸਮ੍ਰਿਤੀ ਇਰਾਨੀ ਵੱਲੋਂ ਸੰਬੋਧਨ ਕੀਤਾ ਜਾਣਾ ਸੀ, ਪਰ ਤੈਅ ਸਮੇਂ ਤੇ ਪਹੁੰਚੇ ਕੇਂਦਰੀ ਮੰਤਰੀ ਸਮ੍ਰਿਤੀ ਇਰਾਨੀ ਦੀ ਹੈਲੀਕਾਪਟਰ ਨੂੰ ਮਾਨਸਾ ਵਿਖੇ ਉਤਰਨ ਦੀ ਇਜਾਜ਼ਤ ਨਹੀਂ ਦਿੱਤੀ ਗਈ। ਇਹਨਾਂ ਕੋਝੀਆਂ ਚਾਲਾਂ ਤੋਂ ਇਹ ਸਾਫ਼ ਜ਼ਾਹਿਰ ਹੋ ਜਾਂਦਾ ਹੈ ਕਿ ਆਮ ਆਦਮੀ ਪਾਰਟੀ ਅਤੇ ਸ਼੍ਰੋਮਣੀ ਅਕਾਲੀ ਦਲ ਦੀ ਚੜ੍ਹਤ ਤੋਂ ਘਬਰਾਇਆ ਹੋਇਆ ਹੈ। ਬੀਤੇ ਦਿਨੀ ਉਹਨਾਂ ਦੇ ਘਰ ਅੱਗੇ ਪ੍ਰਦਰਸ਼ਨ ਕਰਨ ਆਏ ਕਿਸਾਨਾਂ ਨੂੰ ਰੋਕਣ ਦੀ ਬਜਾਏ ਪੁਲਿਸ ਪ੍ਰਸ਼ਾਸਨ ਵੱਲੋਂ ਉਹਨਾਂ ਦੇ ਘਰ ਮੁੱਖ ਗੇਟ ਨੂੰ ਵੀ ਬੈਰੀਗੇਟਾਂ ਦੇ ਨਾਲ ਬੰਦ ਕੀਤਾ ਗਿਆ ਸੀ।
ਦੇਖੋ, ਕੱਲ ਜੋ ਮਾਨਸਾ ਦੇ ਵਿੱਚ ਪ੍ਰਸ਼ਾਸਨ ਨੇ ਕੀਤਾ, ਉਹ ਘਬਰਾਹਟ ਹੈ ਆਪ ਪਾਰਟੀ ਦੀ, ਝਾੜੂ ਪਾਰਟੀ ਦੀ ਤੇ ਬਾਦਲਾਂ ਦੀ। ਰਲ ਕੇ ਇਹਨਾਂ ਨੇ ਸਮ੍ਰਿਤੀ ਇਰਾਨੀ ਜੀ ਦੇ ਚੌਪਰ ਨੂੰ ਲੈਂਡ ਕਰਨ ਦੇ ਵਿੱਚ ਸਹਿਯੋਗ ਨਹੀਂ ਦਿੱਤਾ। ਉਹਦੇ ਬਾਰੇ ਮੈਂ ਆਪਦੇ ਸੀਨੀਅਰ ਲੀਡਰ ਸਾਹਿਬਾਨ ਨਾਲ ਗੱਲ ਕੀਤੀ ਹੈ। ਅੱਜ ਐਕਸ਼ਨ ਵੀ ਹੋਊਗਾ, ਇੱਕ ਇੱਕ ਆਫੀਸਰ ਜਿਹੜਾ ਉਸ ਗੱਲ ਵਾਸਤੇ ਜ਼ਿੰਮੇਵਾਰ ਹੋਊਗਾ, ਉਹ ਇੱਥੋਂ ਚੱਕਿਆ ਜਾਊਗਾ। ਔਰ ਜਿਹੜਾ ਹੁਣ ਜਿਹੜਾ ਬੀਜੇਪੀ ਇਸ ਚੀਜ਼ ਨੂੰ ਲਾਈਟਲੀ ਨਹੀਂ ਲੈ ਸਕਦੀ। ਇੰਨਾ ਖੌਫ ਸੀਗਾ, ਦੇਖੋ, ਮੈਨੂੰ ਰਿਟਾਇਰਮੈਂਟ ਰੋਕੀ, ਮੇਰਾ ਰਾਜਨਾਥ ਜੀ ਦੀ ਰੈਲੀ ਨਹੀਂ ਸਟੇਡੀਅਮ ਦੇ ਵਿੱਚ ਹੋਣ ਦਿੱਤੀ, ਕੱਲ ਮੇਰੇ ਘਰ ਦੇ ਅੱਗੇ ਬੈਰੀਕੇਡਿੰਗ ਕਰ ਲਈ, ਅੱਜ ਮੇਰੇ ਮਦਰ ਇਨ ਲਾਅ ਨੂੰ ਜਾ ਕੇ ਪੁਲਿਸ ਕਹਿ ਰਹੀ ਹੈ ਕਿ ਤੁਸੀਂ ਮਨਜ਼ੂਰੀ ਲੈ ਕੇ ਕੰਪੇਨ ਕਰੋ, ਉਹਨਾਂ ਨੇ ਕਿਹੜਾ ਕੋਈ ਸਪੀਕਰ ਲਾਇਆ। ਇੰਨਾ ਖੌਫ ਹੈ ਸਾਰਿਆਂ ਦੇ ਵਿੱਚ ਕਿ ਤਰ੍ਹਾਂ ਤਰ੍ਹਾਂ ਦੇ ਹੱਥਕੰਡੇ ਪ੍ਰਸ਼ਾਸਨ ਵੱਲੋਂ ਵਰਤੇ ਜਾ ਰਹੇ ਹੈ। ਸੋ ਮੈਂ ਇਹੀ ਕਹੂੰਗੀ ਕਿ ਵੀ ਹੁਣ ਇਹੋ ਜਿਹੇ ਆਫੀਸਰ ਇੱਥੇ ਰਹਿਣੇ ਨਹੀਂ ਚਾਹੀਦੇ ਔਰ ਨਾ ਹੀ ਰਹਿਣਗੇ।
ਮਨਸ਼ਾ ਕੀ ਲੱਗਦਾ ਮਨਸ਼ਾ ਕੀ ਲੱਗਦੀ?
ਮਨਸ਼ਾ ਇਹ ਹੈਗੀ ਹੈ ਕਿ ਡਰੇ ਹੋਏ ਹੈ, ਉਹਨਾਂ ਨੂੰ ਇਹ ਹੈ ਕਿ ਬੀਜੇਪੀ ਜਿੱਤ ਰਹੀ ਹੈ। ਕੱਲ ਦੀ ਰੈਲੀ ਦੇ ਵਿੱਚ ਪਿੰਡਾਂ ਦੇ ਲੋਕ ਸੀਗੇ, ਕੱਲ ਜ਼ਿਮੀਂਦਾਰ ਕਿਸਾਨ ਭਰਾ ਉੱਥੇ ਬੈਠੇ ਸੀਗੇ ਜਿਹੜੇ ਸਾਨੂੰ ਸੁਣ ਰਹੇ ਸੀ। ਚਾਰ ਘੰਟੇ ਦੋ ਤੋਂ ਛੇ ਵਜੇ ਤੱਕ ਕਿਸਾਨ ਭਰਾ, ਜ਼ਿਮੀਂਦਾਰ ਭਰਾ ਉੱਥੇ ਬੈਠ ਕੇ ਰੈਲੀ ਦੇ ਵਿੱਚ ਉਡੀਕ ਰਹੇ ਸੀ ਸ਼੍ਰੀਮਤੀ ਸਮ੍ਰਿਤੀ ਇਰਾਨੀ ਜੀ ਨੂੰ ਉਹਨਾਂ ਦੇ ਵਿਚਾਰ ਸੁਣਨ ਵਾਸਤੇ। ਮੇਰੀ ਬੇਨਤੀ ਤੇ ਹੀ ਉਹ ਵਾਪਸ ਗਏ ਹੈ ਕਿ ਵੀਰੋ, ਹੁਣ ਸ਼ਰਾਰਤ ਹੋ ਚੁੱਕੀ ਹੈ, ਤੁਹਾਨੂੰ ਵਾਪਸ ਜਾਣਾ ਪਊਗਾ, ਤੁਸੀਂ ਡਟ ਕੇ ਇੱਕ ਤਰੀਕ ਨੂੰ ਵੋਟਾਂ ਪਾਓ ਤੇ ਝਾੜੂ ਨੂੰ ਤੀਲਾ ਤੀਲਾ ਕਰ ਦਿਓ, ਨਾਲੇ ਬਾਦਲਾਂ ਨੂੰ ਵੀ ਇੱਥੋਂ ਭਜਾਓ। ਫੇਰ ਉਹ ਉੱਥੋਂ ਗਏ ਹੈ। ਕਿਸਾਨ ਭਰਾ ਕੱਲ ਐਡੀ ਵੱਡੀ ਗਿਣਤੀ ਚ ਆਏ ਸੀਗੇ ਸਾਡੇ ਹੱਕ 'ਚ।
ਕੱਲ ਤੁਹਾਡੇ ਘਰ ਦੇ ਅੱਗੇ ਬੈਰੀਕੇਡਿੰਗ ਕਰ ਦਿੱਤੀ ਗਈ ਸੀ।
ਬਿਲਕੁਲ ਜੀ, ਉਹਦੀਆਂ ਵੀਡੀਓਜ਼ ਹੈਗੀਆਂ, ਮੈਂ ਤੁਹਾਨੂੰ ਭੇਜ ਦੂੰਗੀ ਬਾਅਦ 'ਚ। ਉਹਦੇ 'ਚ ਬਿਲਕੁਲ ਦੇਖੋ, ਬੈਰੀਕੇਡਿੰਗ ਕਰਨੀ ਹੁੰਦੀ ਹੈ ਕਿ ਦੋ ਸੌ ਮੀਟਰ, ਪੰਜ ਸੌ ਮੀਟਰ ਤੇ ਕਰਨੀ ਚਾਹੀਦੀ ਸੀ। ਸਾਡਾ ਬਾਹਰ ਰੋਕ ਕੇ ਜੇ ਉੱਥੋਂ ਤੱਕ ਹੀ ਕਿਸਾਨਾਂ ਨੇ ਆ ਜਾਣਾ, ਵਾਈ ਪਲੱਸ ਮੇਰੇ ਕੋਲੇ ਸਿਕਿਉਰਿਟੀ ਹੈ, ਉਹਦਾ ਮਤਲਬ ਨਹੀਂ ਰਹਿ ਜਾਂਦਾ ਜੋ ਮੇਰੇ ਗੇਟ ਤੇ ਬੈਠੇ ਆ ਤੇ ਸਾਡੇ ਬੱਚੇ ਅੰਦਰ ਹੈ।
ਬਠਿੰਡਾ ਤੋਂ ਹਰਮਿੰਦਰ ਸਿੰਘ ਅਵਿਨਾਸ਼ ਦੀ ਰਿਪੋਰਟ।